ਮੈਂ ਮਖੌਨ ਸਿੰਘ ਨਾਗੀ ਤਾਰੀਗਲ ਗਾਂਧੀ ਗਰਾਉਂਡ ਦੇ ਨੇੜੇ ਹੀ ਰਹਿੰਦੇ ਆ ਅਸੀਂ ਜਿਹੜੇ ਹੈਗੇ ਆ ਮਤਲਬ ਸੀਨੀਅਰ ਸਿਟੀਜ਼ਨ ਹੈ ਇਹ ਚਾਰ ਪੰਜ ਜਾਣੇ ਇੱਥੇ ਗਾਂਧੀ ਗਰਾਉਂਡ ਦੇ ਰੋਡ ਸੈਰ ਕਰਨ ਆਉਂਦੇ ਆ ਤੇ ਇੱਥੇ ਸੈਰ ਕਰਦੇ ਤਾਂ ਕੁੱਤੇ ਆਂਦੀਆਂ ਇੰਨੀ ਦਹਿਸ਼ਤ ਪੈਈ ਹੋਈ ਆ ਵੀ 20-25 ਕੁੱਤੇ ਇੱਥੇ ਫਿਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ ਦੋ ਤਿੰਨ 10-12 ਕੁੱਤੇ ਨੇ ਤੇ ਚਾਰ-ਪੰਜ ਕੁੱਟੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਸਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਆ ਵਾਂ ਅਸਲੇ ਅਸਲਿਆ ਸਕੂਲ ਵਾਲੀ ਗੋਮੜ ਦੇ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਆਂ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਇਹਦੇ ਤੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੋਈ ਮੋਟੀ ਕੱਢ ਕੇ ਲਾਢੀ ਆ ਗੁੱਤੀ ਜਿਹੜੀ ਹੋਗਾ ਤੇ ਕੋਈ ਵੀ ਪ੍ਰਸ਼ਾਸਨ ਇਸ ਵਾਰ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸਿਰੇ ਜਾਣ ਡਿਆ ਹਾਂ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾ ਕੇ ਤੇ ਲਾਗੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਫਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਸੀ ਸਾਹਿਬ ਅੱਗੇ ਵੀ ਵੀ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਲਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਜੀ ਬੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆਇਆ ਸਭਲ ਪਿਆ ਆ ਗਰੀਬ ਬੱਚਾ ਜੇ ਨਾ ਉਹਦਾ ਇਲਾਜ ਹੋਵੇ ਪਾਹੇ ਜੇ ਤਾਂ ਨਾ ਕੁਝ ਆ ਜੇ ਤੇ ਕੁੱਤੇ ਵਾਰਾ ਨੇ ਕਿ ਜੀ ਵਾਰਾ ਕੁੱਤੇ ਨੇ ਜੀ ਸਾਰੇ ਇਹ ਮੇਰੇ 15-20 ਕੁੱਤੇ ਨੇ ਜੀ ਇੱਥੇ ਪੈ ਫਿਰਦੇ ਨੇ ਨਹੀਂ ਗੱਲ ਦੀ ਘਰਾਂ ਚ ਝੋਂਡ ਬਣਾ ਕੇ ਪੈ ਝੋਂਡ ਬਣਾ ਕੇ ਪੈ ਜਾਂਦੇ ਨੇ ਨਹੀਂ ਵਿੱਚ ਇਹ ਤੁਹਾਨੂੰ ਕਿਹੜੇ ਤਰ੍ਹਾਂ ਦਾ ਆਈਕਨ ਕਰ ਕੋਈ ਲੋਕਾਂ ਜਾ ਰਹੇ ਨੇ ਮੈਂ ਸ਼ਰ ਕੰਦੇ ਹਾਂ ਤੇ ਮੈਨੂੰ ਮੇਰੇ ਨਾਲ ਕੇਵਲ ਸ਼ਰਮਾ ਜੀ ਹੀਗੇ ਨਾਲ ਬੈਠੇ ਸੀ ਰੌਣ ਦੇ ਉੱਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੀ ਸੀ ਤਾਂ ਉਹਨਾਂ ਨੇ ਮੈਨੂੰ ਇੱਥੋਂ ਆੜ ਕੇ ਤੇ ਛਡਾਇਆ ਤੇ ਮੈਨੂੰ ਤਾਂ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਨੇ ਜੀ ਹਾਂ ਜੀ ਮੇਰੇ ਅਰੇ ਤਾਂ ਕਿ ਮੇਰੇ ਕੋਲ ਤੋੜਿਆ ਨਹੀਂ ਜਾਣ ਲੱਗਾ ਮੇਰੇ ਕੋਲ ਨੂੰ ਤੇ ਸਾਟ ਲੱਗੀ ਆ ਮਗਰ ਪਿੱਟ ਦੇ ਸਾਟ ਲੱਗੀ ਆ ਜੀ ਤੂੰ ਤੋੜਿਆ ਨਹੀਂ ਜਾਣ ਦਿਆ ਜਿੰਤਾ ਤੇ ਆਪਣਾ ਨਾਮ ਦੱਸ ਦਿਓ ਤੇ ਕੀ ਮਸਲਾ ਵੀ ਰੱਖਿਆ ਮੈਂ ਜੀ ਚਰਮਾ ਸਾਫਾ ਪ੍ਰਧਾਨ ਨਗਰਪਾਲਿਕਾ ਧਾਰੀਵਾਲ ਗਲੀ ਗਾਂਧੀ ਗੋਣ ਦਾ ਰਹਿਣ ਵਾਲਾ ਤੇ ਇੱਥੇ ਬੜੇ ਜਿਹੜੇ 15 16 ਜਿਹੜੇ ਡੋਜ਼ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾ ਨੂੰ ਬਹੁਤ ਬਾਈਟ ਕਰਦੇ ਆ ਤੇ ਇਥੇ 15-16 ਬੱਚਿਆਂ ਨੂੰ ਇੱਕ ਤੇ ਸਕੂਲ ਦੇ ਚਾਰ-ਪੰਜ ਦਿਨ ਦੇ ਵਿੱਚ ਘੱਟ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਰਾਗੀ ਜੀ ਨੰਗਣ ਦੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਜਦਕਿ ਆਪਾਂ ਇਸ ਦੀ ਬੜੀ ਅੱਗੇ ਵੀ ਤੋਹਾਰ ਲਾਉਂਦੇ ਰਹੇ ਆ ਤੇ ਕਿਸੇ ਨੇ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪਾਂ ਪ੍ਰਸ਼ਾਸਨ ਅੱਗੇ ਫੇਰ ਬੁਖਾਰ ਲਾਣ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਹਾਂ ਜਾਨ ਦਾ ਰਸਤਾ ਹੀ ਇਹੋ ਆ ਜਿਵੇਂ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਧੰਨਵਾਦ ਜਿਹੜਾ ਅਲੱਗ ਮੰਦਿਰ ਜਿਹੜਾ ਮੰਦਿਰ ਵੀ ਇਹ ਕੰਮ ਜਿਹੜੀ ਜਿਹੜੇ ਲੋਕ ਸਵੇਰੇ ਮੰਦਿਰ ਜਾਂਦੇ ਆ ਉਹ ਵੀ ਗਰਾਉਂਡ ਵਿੱਚ ਜਾਂਦੇ ਆ ਗਰਾਉਂਡ ਵਿੱਚੋਂ ਨੰਗਾ ਕਰ ਸਭ ਰਸਤਾ ਤੇ ਗਰਾਉਂਡ ਦੇ ਵਿੱਚ ਆਉਂਦੀ ਆ ਲੇਕਿਨ ਜਿਹੜੇ ਲੋਕ ਆਉਂਦੇ ਆ ਉਤੋਂ ਵੀ ਗਲੀ ਥਾਣੀ ਹੋ ਗਏ ਵੱਲ ਕੱਟ ਕੇ ਆਉਂਦੇ ਆ ਉਹ ਵੀ ਸਾਨੂੰ ਉਹ ਵਾਰ-ਵਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹਾਲ ਆਪਾਂ ਤੇ ਕਿਹਨਾਂ ਕਮੇਟੀ ਨੂੰ ਪਿਆ ਸਕਦੇ ਆ ਕਮੇਟੀ ਨੂੰ ਅੱਜ ਵੀ ਕਿਹਾ ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ